ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਦੁਆਬੇ ਦੀ ਧਰਤੀ ਤੇ ਅਨੇਕਾਂ ਸੰਤ, ਫਕੀਰ, ਯੋਧੇ ਤੇ ਮਹਾਂਬਲੀ ਅਵਤਾਰਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਸੰਤ ਬਾਬਾ ਲੱਖੋ ਜੀ ਵੀ ਹੋਏ ਹਨ। ਬਾਬਾ ਜੀ ਦਾ ਜਨਮ ਭਾਈ ਮਹਾਣਾ ਜੀ ਤੇ ਮਾਤਾ ਰਾਮਦੇਵ ਜੀ ਦੇ ਘਰ ਪੰਦਰਾਂ ਸੌ ਛਿਆਹਠ ਈਸਵੀ ਜ਼ਿਲ੍ਹਾ ਕਾਂਗੜੇ ਦੇ ਇੱਕ ਨਗਰ ਵਿੱਚ ਹੋਇਆ। ਬਾਬਾ ਜੀ ਦੇ ਪਿਤਾ ਜੀ ਲੋਹੇ ਦਾ ਕੰਮ ਕਰਦੇ ਸਨ ਔਰ ਲੋਹੇ ਦੇ ਕੰਮ ਵਿੱਚ ਬਹੁਤ ਨਿਪੁੰਨ ਸਨ। ਉਹਨਾਂ ਨੇ ਬਾਦਸ਼ਾਹ ਦੀ ਤਲਵਾਰ ਨੂੰ ਜੋੜਿਆ ਸੀ। ਹਨ ਕਿ ਪੰਦਰਾਂ ਸੌ ਨੱਬੇ ਈਸਵੀ ਵਿੱਚ ਦਿੱਲੀ ਦਾ ਬਾਦਸ਼ਾਹ ਅਕਬਰ ਕਾਂਗੜੇ ਦੇ ਇਲਾਕੇ ਵਿੱਚ ਸ਼ਿਕਾਰ ਖੇਡ ਰਿਹਾ ਸੀ। ਸ਼ਿਕਾਰ ਖੇਡਦੇ ਸਮੇਂ ਬਾਦਸ਼ਾਹ ਦੀ ਤਲਵਾਰ ਅੱਧ ਵਿੱਚੋਂ ਟੁੱਟ ਗਈ ਤਾਂ ਬਾਦਸ਼ਾਹ ਨੇ ਬਹੁਤ ਕਾਰੀਗਰ ਇਕੱਠੇ ਕੀਤੇ, ਕਿਹਾ ਇਸ ਨੂੰ ਤਲਵਾਰ ਨੂੰ ਜੋੜ ਲਾਵੋ, ਪਰ ਪਤਾ ਨਾ ਲੱਗੇ ਕਿ ਇਹ ਤਲਵਾਰ ਪਹਿਲਾਂ ਟੁੱਟੀ ਸੀ। ਇਸ ਕੰਮ ਨੂੰ ਬਾਬਾ ਜੀ ਨੇ ਆਪਣੇ ਪਿਤਾ ਜੀ ਨਾਲ ਮਿਲ ਕੇ ਠੀਕ ਕਰ ਦਿੱਤਾ, ਜੋ ਹੂ ਹੂ ਨਵੀਂ ਬਣ ਗਈ। ਇਹ ਦੇਖ ਕੇ ਬਾਦਸ਼ਾਹ ਬਹੁਤ ਖੁਸ਼ ਹੋਇਆ। ਤਾਂ ਬਾਦਸ਼ਾਹ ਨੇ ਕਿਹਾ ਕਿ ਮੈਂ ਆਪ ਜੀ ਨੂੰ ਜਗੀਰ ਦੇ ਦਿੰਦਾ ਹਾਂ। ਤਾਂ ਬਾਬਾ ਜੀ ਨੇ ਜਗੀਰ ਲੈਣ ਤੋਂ ਮਨ੍ਹਾ ਕਰ ਦਿੱਤਾ, ਜਿਸ ਨਾਲ ਸੰਗਤਾਂ ਵਿੱਚ ਵਾਧਾ ਜਿਸ ਨਾਲ ਸੰਗਤਾਂ ਵਿੱਚ ਬਾਬਾ ਜੀ ਤੇ ਹੋਰ ਪਿਆਰ ਵੱਧ ਗਿਆ। ਬਾਬਾ ਜੀ ਅਤੇ ਉਹਨਾਂ ਦੇ ਪਿਤਾ ਜੀ ਦੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਇਸ ਤੋਂ ਬਾਅਦ ਬਾਬਾ ਜੀ ਪਰਿਵਾਰ ਸਮੇਤ ਮਾਲਪੁਰ ਨਜ਼ਦੀਕ ਪਿੰਡ ਭਾਟਾ ਗਣੇਸ਼ਪੁਰ ਆ ਗਏ। ਪਿੰਡ ਦੇ ਪੱਛਮ ਵਾਲੀ ਸਾਈਡ ਤੇ ਝੀੜੀ ਵਿੱਚ ਬਾਬਾ ਜੀ ਨੇ ਡੇਰਾ ਲਾ ਲਿਆ। ਇੱਥੇ ਬਾਬਾ ਲੱਖੋ ਜੀ ਦੇ ਪਿਤਾ ਜੀ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਚੜ੍ਹਾਈ ਕਰ ਗਏ। ਬਾਬਾ ਲੱਖੋ ਜੀ ਆਪਣਾ ਜ਼ਿਆਦਾ ਸਮਾਂ ਸੇਵਾ ਅਤੇ ਸਿਮਰਨ ਵਿੱਚ ਗੁਜ਼ਾਰਦੇ ਸਨ। ਇਹਨਾਂ ਦੀ ਬਰਾਦਰੀ ਦੇ ਪਿੰਡ ਤਕਰੀਬਨ ਸੱਠ ਕੁ ਘਰ ਸਨ, ਪਰ ਬਾਬਾ ਜੀ ਤਾਂ ਝਿੜੀ ਵਿੱਚ ਹੀ ਤਪ ਕਰਦੇ ਰਹਿੰਦੇ ਸਨ। ਇਸ ਕਰਕੇ ਇਹਨਾਂ ਦੀ ਮਹਿਮਾ ਦੂਰ ਦੂਰ ਤੱਕ ਫੈਲ ਗਈ। ਇਸ ਤੋਂ ਬਾਅਦ ਇਹਨਾਂ ਦਾ ਮਿਲਾਪ ਜੋਗੀ ਮਹੇਸ਼ਿਆ ਨਾਲ ਹੋਇਆ। ਜੋਗੀ ਮਹੇਸ਼ਿਆ ਦੀ ਤਿੰਨ ਸੌ ਪੰਜਾਹ ਸਾਲ ਦੀ ਉਮਰ ਸੀ, ਜੋ ਗੜ੍ਹ ਸ਼ੰਕਰ ਪੰਦਰਾਂ ਸੌ ਅਠਾਨਵੇਂ ਈਸਵੀ ਨੂੰ ਪਹੁੰਚਿਆ। ਉਸ ਦਾ ਆਉਣਾ ਸੁਣ ਕੇ ਹਜ਼ਾਰਾਂ ਹੀ ਲੋਕ ਦਰਸ਼ਨਾਂ ਵਾਸਤੇ ਗਏ ਅਤੇ ਜੋਗੀ ਨੇ ਐਲਾਨ ਕਰ ਰੱਖਿਆ ਸੀ ਕਿ ਜੋ ਨਰ ਹਮਰੇ ਦਰਸ਼ਨ ਪਾਵੈ ਸੋ ਏਕ ਬਰਸ ਸੁਰਗ ਮੇਂ ਜਾਵੈ। ਭਾਵ ਕਿ ਜੋ ਪ੍ਰਾਣੀ ਮੇਰੇ ਦਰਸ਼ਨ ਕਰੂਗਾ ਉਹ ਇੱਕ ਸਾਲ ਵਾਸਤੇ ਸੁਰਗਾਂ ਵਿੱਚ ਜਾਵੇਗਾ। ਇਸ ਲਈ ਸਾਰੇ ਲੋਕ ਦਰਸ਼ਨ ਕਰਨ ਗਏ, ਪਰ ਇੱਕ ਸਿੱਖ ਦਰਸ਼ਨ ਕਰਨ ਨਹੀਂ ਗਿਆ।
ਜੋਗੀ ਨੇ ਸੁਨੇਹਾ ਵੀ ਭੇਜਿਆ, ਪਰ ਉਹ ਨਹੀਂ ਗਿਆ। ਉਹਦਾ ਨਾਂ ਸੀ ਤੇਲਗੂ। ਅਖੀਰ ਜੋਗੀ ਖੁਦ ਉਸਦੇ ਘਰ ਪਹੁੰਚਿਆ ਤਾਂ ਕੀ ਦੇਖਦਾ ਹੈ ਕਿ ਤੇਲਗੂ ਜੀ ਸਮਾਧੀ ਲਾ ਕੇ ਬੈਠਾ ਹੈ ਤੇ ਦਰਵਾਜ਼ੇ ਬੰਦ ਕਰ ਰੱਖੇ ਹਨ। ਜਦ ਜੋਗੀ ਜੀ ਮੁਲਾਕਾਤ ਭਾਈ ਤੇਲਗੂ ਜੀ ਨਾਲ ਹੋਈ ਤਾਂ ਤੇਲਗੂ ਜੀ ਨੇ ਕਿਹਾ ਕਿ ਮੈਨੂੰ ਰਾਜਪਾਟ ਨਹੀਂ ਚਾਹੀਦਾ, ਮੇਰਾ ਪਿਆਰ ਤਾਂ ਉਸ ਪਰਮਾਤਮਾ ਨਾਲ ਬਣਿਆ ਬਣਿਆ ਰਹੇ, ਇਹ ਹੀ ਮੇਰੀ ਇੱਛਾ ਹੈ। ਜੋਗੀ ਨੇ ਪੁੱਛਿਆ ਕਿ ਤੂੰ ਕਿਸ ਦੀ ਬੰਦਗੀ ਕਰਦਾ ਹੈ? ਤਾਂ ਤੇਲਗੂ ਨੇ ਕਿਹਾ, ਮੈਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਸੇਵਕ ਹਾਂ। ਇਸ ਤੋਂ ਬਾਅਦ ਜੋਗੀ ਮਹੇਸ਼ਿਆ ਤੇ ਤੇਲਗੂ ਅੰਮ੍ਰਿਤਸਰ ਸਾਹਿਬ ਗਏ ਤੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਨਿਹਾਲ ਹੋ ਗਏ। ਸਤਿਗੁਰੂ ਜੀ ਨੇ ਜੋਗੀ ਦਾ ਇੱਕ ਕੰਨ ਦਾ ਮੁੰਦਰਾ, ਜੋ ਸਮੁੰਦਰ ਪਾਰ ਕਰਦੇ ਸਮੇਂ ਮਗਰਮੱਛ ਨੇ ਨਿਗਲ ਲਿਆ ਸੀ, ਆਪਣੇ ਆਸਣ ਦੇ ਥੱਲਿਓਂ ਕੱਢ ਕੇ ਦਿਖਾਇਆ। ਤਾਂ ਇਹ ਦੇਖ ਕੇ ਜੋਗੀ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਉਹਦੇ ਹੰਕਾਰ ਦੀ ਨਿਵਰਤੀ ਹੋ ਗਈ। ਸਤਿਗੁਰੂ ਅਰਜਨ ਦੇਵ ਜੀ ਨੇ ਇਸ ਜੋਗੀ ਪ੍ਰਥਾਏ ਸੋਰਠ ਰਾਗ ਵਿੱਚ ਇੱਕ ਸ਼ਬਦ ਦਾ ਉਚਾਰਨ ਇਸ ਤਰ੍ਹਾਂ ਕੀਤਾ ਹੈ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ। ਪੰਚ ਜਨਾ ਸੋ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਵਾਧੇ। ਪਿਆਰੇ ਇਨ ਵਿਦ ਮਿਲਣ ਨਾ ਜਾਈ, ਮੈਂ ਕੀਤੇ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਸਤਿਗੁਰ ਜੀ ਦਾ ਉਪਦੇਸ਼ ਸੁਣ ਕੇ ਜੋਗੀ ਨਿਹਾਲ ਹੋ ਗਿਆ। ਇਸ ਤਰ੍ਹਾਂ ਦੁਆਬੇ ਵਿੱਚ ਇਸ ਜੋਗੀ ਦੇ ਤਿੰਨ ਚੇਲੇ ਹੋਏ ਹਨ। ਪਹਿਲੇ ਬਾਬਾ ਲੱਖੋ ਜੀ ਤੇ ਦੂਜੇ ਪਚਨੰਗਲਾਂ ਵਾਲੇ ਬਾਬਾ ਕਾਲੂ ਜੀ ਤੇ ਤੀਜੇ ਬਾਬਾ ਸਹਾਰੀ ਜੀ ਪਿੰਡ ਨੰਗਲ ਕਲਾਂ ਵਾਲੇ। ਬਾਬਾ ਸਹਾਰੀ ਜੀ ਜੱਟ ਬਰਾਦਰੀ ਦੇ ਸਨ ਤੇ ਪਿੰਡ ਦੇ ਲਹਿੰਦੇ ਪਾਸੇ ਬਾਬਾ ਜੀ ਦੀ ਯਾਦ ਵਿੱਚ ਬਹੁਤ ਬੜਾ ਤਲਾਬ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਾਬਾ ਕਾਲੂ ਜੀ ਨੇ ਹਮੇਸ਼ਾ ਜੋਗੂ ਪਾਸੋਂ ਕਾਫੀ ਕਰਾਮਾਤ ਸਿੱਖੀ ਹੋਈ ਸੀ, ਜਿਸ ਨਾਲ ਉਸਨੇ ਆਪਣੇ ਪਿੰਡ ਦਰਬਾਰ ਸਾਹਿਬ ਵਾਂਗੂ ਸਰੋਵਰ ਵਿੱਚ ਮੰਦਰ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਕੰਮ ਸੋਲਾਂ ਸੌ ਇਕਹੱਤਰ ਈਸਵੀ ਨੂੰ ਪਿੰਡ ਪਚਨੰਗਲਾ ਵਿਖੇ ਵਿੱਚ ਕੀਤਾ ਗਿਆ, ਪਰ ਕਾਮਯਾਬ ਨਾ ਹੋ ਸਕਿਆ। ਅੰਮ੍ਰਿਤਸਰ ਦੀ ਬਰਾਬਰੀ ਕਰਨ ਤੇ ਸਿੱਖ ਸੰਗਤਾਂ ਵਿੱਚ ਬਹੁਤ ਰੋਸ ਮਨਾਇਆ ਗਿਆ। ਇਤਿਹਾਸਕਾਰ ਦੱਸਦੇ ਹਨ ਕਿ ਇਸ ਨਗਰ ਵਿੱਚ ਛੇਵੇਂ ਪਾਤਸ਼ਾਹ ਵੀ ਆਏ ਸਨ। ਜਦ ਗੁਰੂ ਜੀ ਗੋਬਿੰਦਪੁਰ ਪਹੁੰਚੇ ਤਾਂ ਅਨੇਕਾਂ ਸੰਗਤਾਂ ਦਰਸ਼ਨ ਕਰਨ ਵਾਸਤੇ ਗਈਆਂ ਸਨ। ਬਾਬਾ ਲੱਖੋ ਜੀ ਵੀ ਘੋੜਿਆਂ ਵਾਸਤੇ ਕੀਲੇ ਘੜ ਕੇ ਲੈ ਗਿਆ, ਜਿਸ ਨਾਲ ਗੁਰੂ ਜੀ ਨੇ ਘੋੜੇ ਬੰਨ੍ਹੇ ਸਨ, ਜੋ ਅੱਜ ਕੱਲ੍ਹ ਟਾਹਲੀਆਂ ਦੇ ਰੂਪ ਵਿੱਚ ਸੁਸ਼ੋਭਿਤ ਹਨ। ਇਸ ਲਈ ਇੱਥੇ ਗੁਰਦੁਆਰਾ ਟਾਹਲੀ ਸਾਹਿਬ ਸਥਾਪਿਤ ਕੀਤਾ ਗਿਆ। ਜਦੋਂ ਸਤਿਗੁਰੂ ਜੀ ਸਿੱਖਾਂ ਪਾਸੋਂ ਬਾਬਾ ਕਾਲੂ ਜੀ ਦੀਆਂ ਕਰਤੂਤਾਂ ਬਾਰੇ ਪਤਾ ਲੱਗਾ ਤਾਂ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਕਾਲੂ ਜੀ ਨੂੰ ਮੁਸ਼ਕਾਂ ਬੰਨ੍ਹ ਕੇ ਪੇਸ਼ ਕਰੋ। ਤਾਂ ਸਿੱਖਾਂ ਨੇ ਇਸ ਤਰ੍ਹਾਂ ਹੀ ਕੀਤਾ। ਤਾਂ ਬਾਬਾ ਕਾਲੂ ਜੀ ਨੇ ਗੁਰੂ ਜੀ ਤੋਂ ਕੀਤੇ ਗੁਨਾਹਾਂ ਦੀ ਮਾਫੀ ਮੰਗੀ ਤੇ ਭੁੱਲ ਬਖਸ਼ਾਈ। ਬਾਅਦ ਵਿੱਚ ਗੁਰੂ ਜੀ ਦੇ ਸਿੱਖ ਬਣ ਗਿਆ। ਸਤਿਗੁਰੂ ਜੀ ਨੇ ਬਾਬਾ ਲੱਖੋ ਜੀ ਦੀ ਬੇਨਤੀ ਪ੍ਰਵਾਨ ਕਰਕੇ ਪਿੰਡ ਭਾਲਟਾ ਬਾਬਾ ਲੱਖੋ ਜੀ ਦੇ ਸਥਾਨ ਤੇ ਪਹੁੰਚ ਗਏ। ਬਾਬਾ ਲੱਖੋ ਜੀ ਆਪਣੇ ਸਥਾਨ ਤੋਂ ਬਾਹਰ ਆ ਕੇ ਗੁਰੂ ਜੀ ਨੂੰ ਜੀਓ ਆਇਆਂ ਆਖਿਆ, ਤਾਂ ਵਾਪਸ ਸਥਾਨ ਤੇ ਪਹੁੰਚ ਕਰ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਸਤਿਗੁਰੂ ਜੀ ਬਾਬਾ ਲੱਖੋ ਜੀ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋ ਕੇ ਮੰਜੀ ਬਖਸ਼ਿਸ਼ ਕੀਤੀ ਤੇ ਧਰਮ ਪ੍ਰਚਾਰ ਕਰਨ ਦਾ ਹੁਕਮ ਦਾ ਕੀਤਾ ਤੇ ਵਰ ਦਿੱਤਾ, ਜੋ ਵੀ ਇਸ ਸਥਾਨ ਤੇ ਸ਼ਰਧਾ ਭਾਵਨਾ ਨਾਲ ਆਵੇਗਾ ਉਹਦੇ ਸਾਰੇ ਕੰਮ ਪੂਰੇ ਹੋਣਗੇ ਤੇ ਕੋਹੜੀ ਵੀ ਰਾਜੀ ਹੋ ਕੇ ਜਾਣਗੇ। ਬਾਬਾ ਕਾਲੂ ਜੀ ਹੁਕਮ ਬਾਬਾ ਕਾਲੂ ਜੀ ਨੂੰ ਹੁਕਮ ਦਿੱਤਾ ਕਿ ਪੰਜ ਨੰਗਲਾਂ ਦੀ ਆਮਦਨ ਵਿੱਚੋਂ ਚੌਥਾ ਹਿੱਸਾ ਇਸ ਸਥਾਨ ਤੇ ਪਹੁੰਚਾਇਆ ਕਰੋ, ਜੋ ਅੱਜ ਕੱਲ੍ਹ ਵੀ ਗੁਰਦੁਆਰਾ ਬਾਬਾ ਲੱਖੋ ਸਾਹਿਬ ਵਿਖੇ ਪਹੁੰਚਦਾ ਹੈ। ਜਿਸ ਸਥਾਨ ਤੇ ਗੁਰੂ ਜੀ ਬੈਠੇ ਸਨ, ਉੱਥੇ ਅੱਜ ਕੱਲ੍ਹ ਗੁਰੂ ਕਾ ਗੁਰਦੁਆਰਾ ਥੜਾ ਸਾਹਿਬ ਹੈ। ਛੇਵੇਂ ਪਾਤਸ਼ਾਹ ਅਤੇ ਬਾਬਾ ਲੱਖੋ ਜੀ ਦੇ ਸਥਾਨ ਦੀ ਸੇਵਾ ਸੱਚਖੰਡ ਵਾਸੀ ਬਾਬਾ ਲਾਭ ਸਿੰਘ ਜੀ ਨੇ ਕਰਾਈ ਸੀ। ਇੱਕ ਦਿਨ ਦੀ ਗੱਲ ਹੈ ਕਿ ਬਾਬਾ ਲੱਖੋ ਜੀ ਬਾਬਾ ਮੋਗਾ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਗੁਰੂ ਘਰ ਦੀ ਬੜੀ ਨਿਸ਼ਕਾਮ ਸੇਵਾ ਕੀਤੀ ਹੈ, ਮੰਗੋ ਜੋ ਮੰਗਦੇ ਹੋ। ਤਾਂ ਬਾਬਾ ਮੋਗਾ ਜੀ ਨੇ ਕਿਹਾ ਕਿ ਇਹਨਾਂ ਕੋਹੜਗ੍ਰਸਤ ਜੱਟਾਂ ਨੂੰ ਕੋਹੜ ਤੋਂ ਮੁਕਤ ਕਰੋ ਜੀ। ਦੱਸ ਦਈਏ ਕਿ ਇੱਥੋਂ ਦੇ ਜੱਟਾਂ ਨੇ ਇੱਥੋਂ ਦੇ ਗਰੀਬ ਲੋਕਾਂ ਦੀ ਜ਼ਮੀਨ ਜਬਰਨ ਲੈ ਰੱਖੀ ਸੀ, ਜਿਸ ਕਾਰਨ ਇਹਨਾਂ ਨੂੰ ਸਰਾਪ ਮਿਲਿਆ ਹੋਇਆ ਸੀ ਕਿ ਪੂਰੇ ਬੈਂਸ ਜੱਟ ਕੋਹੜੀ ਹੋਣਗੇ। ਬਾਬਾ ਮੋਗਾ ਜੀ ਵੀ ਜੱਟ ਬਰਾਦਰੀ ਦੇ ਸਨ ਤੇ ਬੈਂਸ ਹੀ ਸਨ। ਬਾਬਾ ਜੀ ਦੀ ਬੇਨਤੀ ਸੁਣ ਕੇ ਬਾਬਾ ਲੱਖੋ ਜੀ ਦਇਆਵਾਨ ਹੋਏ ਤੇ ਸਾਰੇ ਜੱਟਾਂ ਨੂੰ ਜੱਟਾਂ ਤੋਂ ਕੁਝ ਬਚਨ ਮਨਾਉਣ ਦਾ ਫੈਸਲਾ ਕੀਤਾ। ਬਾਬਾ ਮੋਗਾ ਜੀ ਨੇ ਸਾਰੇ ਪਿੰਡ ਵਾਸੀਆਂ ਨੂੰ ਇਕੱਠੇ ਕੀਤਾ ਤੇ ਉਹਨਾਂ ਨੇ ਬਾਬਾ ਜੀ ਦੇ ਸਾਹਮਣੇ ਇਹ ਬਚਨ ਮੰਨੇ। ਪਹਿਲਾ ਬਚਨ ਸਾਰੇ ਪਿੰਡ ਵਾਸੀਆਂ ਨੂੰ ਇਹ ਕਿਹਾ ਕਿ ਇੱਕ ਮਾਂ ਦੇ ਪੁੱਤਰ ਹੀ ਸਮਝਣਾ। ਦੂਜਾ, ਕੰਨਿਆ ਦਾ ਮੁੱਲ ਲੈ ਕੇ ਵਿਆਹ ਨਹੀਂ ਕਰਨਾ। ਤੀਜਾ, ਸੂਦ ਨਹੀਂ ਲੈਣਾ, ਦਸਾਂ ਨੌਹਾਂ ਦੀ ਕਿਰਤ ਕਰਕੇ ਵੰਡ ਕੇ ਛਕਣੀ ਹੈ। ਇਹ ਹੁਕਮ ਸਾਰਿਆਂ ਨੇ ਮੰਨ ਕੇ ਬਾਬਾ ਜੀ ਅੱਗੇ ਮੱਥਾ ਟੇਕਿਆ। ਕੁਝ ਸਮੇਂ ਬਾਅਦ ਸਾਰਿਆਂ ਦਾ ਕੋਹੜ ਦੂਰ ਹੋ ਗਿਆ। ਇੱਕ ਹੋਰ ਘਟਨਾ ਹੈ ਕਿ ਖੜੌਦੀ ਦੇ ਇੱਕ ਜੱਟ ਸਰਦਾਰ ਮੱਲਾ ਸਿੰਘ ਨੂੰ ਕੋਹੜ ਹੋ ਗਿਆ ਸੀ। ਸੰਤ ਬਾਬਾ ਲਾਭ ਸਿੰਘ ਜੀ ਨੇ ਕਿਹਾ ਕਿ ਮੈਂ ਅਰਦਾਸ ਕਰਾਂਗਾ ਤੇ ਤੇਰਾ ਕੋਹੜ ਠੀਕ ਹੋ ਜਾਏਗਾ, ਪਰ ਗੁਰਦੁਆਰਾ ਸਾਹਿਬ ਦੇ ਖੂਹ ਦਾ ਪਾਣੀ ਸੁੱਕ ਗਿਆ ਹੈ, ਇੱਥੇ ਨਵਾਂ ਖੂਹ ਲਗਾ ਦਿਓ। ਮੱਲਾ ਸਿੰਘ ਨੇ ਹੁਕਮ ਮੰਨ ਕੇ ਨਵਾਂ ਖੂਹ ਲਗਵਾ ਦਿੱਤਾ ਤੇ ਉਸਦਾ ਕੋਹੜ ਠੀਕ ਹੋ ਗਿਆ ਸੀ। ਇਸ ਤੋਂ ਬਾਅਦ ਇੱਕ ਬਾਹੋਵਾਲ ਦਾ ਜੱਟ, ਉਸ ਨੂੰ ਵੀ ਕੋਹੜ ਹੋ ਗਿਆ ਸੀ। ਇੱਥੇ ਉਸਨੇ ਸੇਵਾ ਕਰ ਬਹੁਤ ਕੀਤੀ, ਉਹ ਵੀ ਠੀਕ ਹੋ ਗਿਆ ਸੀ। ਬਾਬਾ ਲੱਖੋ ਜੀ ਦਾ ਸਥਾਨ ਬਹੁਤ ਮਹੱਤਤਾ ਰੱਖਦਾ ਹੈ। ਬਾਬਾ ਲੱਖੋ ਜੀ ਪੂਰਨ ਬ੍ਰਹਮ ਗਿਆਨੀ ਸਨ। ਇੱਥੇ ਵਿਸਾਖੀ ਦਾ ਮੇਲਾ ਭਰਦਾ ਹੈ ਤੇ ਹਰ ਸੋਮਵਾਰ ਵੀ ਮੇਲੇ ਦੀ ਤਰ੍ਹਾਂ ਹੀ ਭਰਦਾ ਹੈ। ਇੱਥੇ ਪੰਜ ਬ੍ਰਾਹਮਣਾਂ ਨੂੰ ਪੰਜ ਸੌ ਵਾਰ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਇਹ ਹੈ ਇਤਿਹਾਸ ਬਾਬਾ ਲੱਖੋ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।